ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਜਿਹੜੀ ਇਨਸਾਫ ਦੀ ਅਵਾਜ਼ ਜਥੇਬੰਦੀ ਆ, ਉਹਦੀ ਸਟੇਟ ਲੈਵਲ ਦੀ ਮੀਟਿੰਗ ਗੁਰਦੁਆਰਾ ਆਲਮਗੀਰ ਸਾਹਿਬ, ਜ਼ਿਲ੍ਹਾ ਲੁਧਿਆਣਾ 'ਚ ਹੋਈ ਆ। ਇੱਥੇ ਉਹ ਸਾਰੀਆਂ ਗੱਲਾਂ ਵਿਚਾਰੀਆਂ ਸੰਘਰਸ਼ ਨੂੰ ਲੈ ਕੇ, ਕਿਉਂਕਿ ਪਰਲ ਦੇ ਵਿੱਚ 5 ਕਰੋੜ 85 ਲੱਖ ਲੋਕਾਂ ਦਾ ਪੈਸਾ ਜਿਹੜਾ ਉਹ ਡੁੱਬਿਆ ਹੋਇਆ, ਉਹ ਪੈਸਾ ਵਾਪਸ ਕਰਵਾਉਣ ਦੇ ਲਈ ਜਥੇਬੰਦੀ 2015 ਤੋਂ ਲੈ ਕੇ ਸੰਘਰਸ਼ ਕਰਦੀ ਆ ਰਹੀ ਹੈ। ਅੱਗੇ ਸੰਘਰਸ਼ ਨੂੰ ਕਿੱਦਾਂ ਤੇਜ਼ ਕਰਨਾ, ਜਥੇਬੰਦੀ ਨੂੰ ਕਿਵੇਂ ਮਜ਼ਬੂਤ ਕਰਨਾ, ਜ਼ਿਲ੍ਹਾ ਲੈਵਲ ਤੇ ਕਮੇਟੀਆਂ ਬਣਾਉਣੀਆਂ, ਬਲਾਕ ਲੈਵਲ ਤੇ ਲੋਕ ਹੋਰ ਕਿਵੇਂ ਜਥੇਬੰਦੀ ਨਾਲ ਜੋੜਨੇ, ਉਹ ਸਾਰੀਆਂ ਗੱਲਾਂ ਹੋਈਆਂ। ਤੇ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਜਿਨ੍ਹਾਂ ਕੋਲੇ ਇਹ ਵੀਡੀਓ ਜਾ ਰਹੀ ਆ, ਤੁਸੀਂ ਦੇਖ ਰਹੇ ਹੋ, ਕਿ ਭਰਾਵੋ, ਜਿਨ੍ਹਾਂ ਦੇ ਪਰਲ 'ਚ ਪੈਸੇ ਆ, ਉਹ ਸੰਘਰਸ਼ 'ਚ ਹਿੱਸਾ ਲਵੋ। ਜੇ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣੋਗੇ, ਆਪਣੀ ਲਹਿਰ ਬਣੂਗੀ, ਆਪਣਾ ਦਬਦਬਾ ਸਰਕਾਰਾਂ ਤੇ ਵਧੂਗਾ ਤੇ ਜਿਹੜਾ ਖੂਨ ਪਸੀਨੇ ਦਾ ਪੈਸਾ ਤੁਹਾਡਾ ਡੁੱਬਿਆ ਹੋਇਆ, ਉਹ ਮਿਲ ਜਾਊਗਾ। ਇਸੇ ਕੜੀ ਦੇ ਅਧੀਨ ਅੱਗੇ ਚੱਲਦੇ ਹਾਂ ਆਪਾਂ 3 ਫਰਵਰੀ ਨੂੰ ਵਿੱਤ ਮੰਤਰਾਲੇ ਦੇ ਬਾਹਰ ਦਿੱਲੀ ਇੱਕ ਰੋਸ ਪ੍ਰਦਰਸ਼ਨ ਕਰਨਾ ਵਾ। ਉਸ ਰੋਸ ਪ੍ਰਦਰਸ਼ਨ 'ਚ ਵੱਡੀ ਗਿਣਤੀ 'ਚ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਜ਼ਿਲ੍ਹਿਆਂ 'ਚੋਂ, ਜਿੱਥੋਂ ਜਿੱਥੇ ਵੀ ਨਿਵੇਸ਼ਕ ਬੈਠਾ, ਉਹਨਾਂ ਸਾਰਿਆਂ ਨੇ ਵੱਡੀ ਗਿਣਤੀ 'ਚ ਪਹੁੰਚਣਾ। ਉਹਨਾਂ ਨੂੰ ਲੈ ਕੇ ਜਾਣ ਦੀ ਜ਼ਿੰਮੇਵਾਰੀ ਜਥੇਬੰਦੀ ਦੇ ਜਿਹੜੇ ਜ਼ਿਲ੍ਹੇ ਦੇ ਆਗੂ ਨੇ, ਤਹਿਸੀਲ ਦੇ ਆਗੂ ਨੇ ਜਾਂ ਬਲਾਕ ਦੇ ਆਗੂ ਨੇ, ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਆ। ਹੁਣ ਉਹ ਜ਼ਿੰਮੇਵਾਰੀ ਲਈ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹਨਾਂ ਆਗੂਆਂ ਨਾਲ ਸੰਪਰਕ ਕਰੋ। ਤੁਸੀਂ ਕਿਹੜੇ ਜ਼ਿਲ੍ਹੇ ਚੋਂ, ਕਿਹੜੇ ਬਲਾਕ ਚੋਂ, ਕਿਹੜੇ ਵਿਧਾਨ ਸਭਾ ਚੋਂ, ਤੁਸੀਂ ਸਾਨੂੰ ਮੈਸੇਜ ਕਰੋ। ਤੁਹਾਡੇ ਕੋਲੇ ਨਾਲ ਦੀ ਨਾਲ ਉਸ ਜ਼ਿਲ੍ਹੇ ਦੇ, ਉਸ ਬਲਾਕ ਦੇ ਆਗੂ ਦਾ ਨੰਬਰ ਪਹੁੰਚ ਜਾਊਗਾ। ਪਰ ਇਹਦੇ ਲਈ ਪਹਿਲ ਤੁਹਾਨੂੰ ਵੀ ਕਰਨੀ ਪਊਗੀ। ਇੱਕ ਹੱਥ ਤੁਸੀਂ ਵਧਾਓ ਤੇ ਇੱਕ ਜਥੇਬੰਦੀ ਵਧਾਊਗੀ, ਤਾਂ ਕਿ ਇੱਕ ਵੱਡਾ ਕਾਫਲਾ ਬਣ ਸਕੇ। ਟ੍ਰੇਨਾਂ ਤੇ ਜਾਣਾ, 2 ਤਰੀਕ ਨੂੰ ਇੱਥੋਂ ਚਾਲੇ ਪਾ ਦੇਣੇ ਆ ਤੇ 2 ਤਰੀਕ ਰਾਤ ਰਾਤ ਨੂੰ ਆਪਾਂ ਦਿੱਲੀ ਪਹੁੰਚਣਾ ਵਾ ਤੇ ਤਾਂ 3 ਤਰੀਕ ਨੂੰ ਵਿੱਤ ਮੰਤਰਾਲੇ ਤੇ ਆਪਾਂ ਪ੍ਰਦਰਸ਼ਨ ਕਰ ਪਾਵਾਂਗੇ। ਉਸ ਲਈ ਟ੍ਰੇਨਾਂ ਤੇ ਜਾਣਾ, ਫ੍ਰੀ ਜਾਣਾ, ਸਟੇਸ਼ਨ ਤੇ ਆਉਣਾ ਤੁਹਾਡੀ ਜ਼ਿੰਮੇਵਾਰੀ ਆ। ਉਦੋਂ ਬਾਅਦ ਟ੍ਰੇਨ 'ਚ ਬਿਠਾ ਕੇ ਦਿੱਲੀ ਲੈ ਕੇ ਜਾਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਜਥੇਬੰਦੀ ਦੀ ਆ। ਟ੍ਰੇਨ ਦਾ ਕਿਰਾਇਆ ਕੁਝ ਨਹੀਂ ਲੱਗੂਗਾ। ਉੱਥੇ ਜ਼ਰੂਰ ਕੋਈ 5-7 ਰੁਪਏ ਬੱਸ ਦਾ ਕੋਈ ਕਿਰਾਇਆ ਹੈਗਾ, ਉਹ ਤੁਹਾਨੂੰ ਦੇਣਾ ਪੈ ਸਕਦਾ। ਇੱਥੋਂ ਦਿੱਲੀ ਜਾਣ ਦਾ ਕੋਈ ਕਿਰਾਇਆ ਨਹੀਂ। ਇਸ ਕਰਕੇ ਭੈਣਾਂ, ਬੀਬੀਆਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਜਿਨ੍ਹਾਂ ਦੇ ਪੈਸੇ ਆ, ਉਹਨਾਂ ਨੂੰ ਅਪੀਲ ਆ ਕਿ ਵੱਡੀ ਗਿਣਤੀ 'ਚ ਤੁਸੀਂ ਐਤਕੀ ਜਥੇਬੰਦੀ ਦਾ ਸਾਥ ਦੇਵੋ। ਜੇ ਆਪਣਾ ਕਾਫਲਾ ਲੰਬਾ ਹੋ ਗਿਆ ਨਾ, ਤਾਂ ਆਪਾਂ ਪੈਸੇ ਲੈ ਕੇ ਮੁੜਾਂਗੇ। ਹੁਣ ਇਹ ਕਿਉਂ ਜਾ ਰਹੇ ਆ? ਹੁਣ ਵੱਡੀ ਗੱਲ ਇਹ ਆ, ਕਿਉਂ ਜਾ ਰਹੇ ਆ? ਕਿਉਂਕਿ ਵਿੱਤ ਮੰਤਰੀ ਸੀਤਾਰਮਣ ਨੇ ਕਿਹਾ ਸੀ, ਲੋਕ ਪੈਸਾ ਲੈਣ ਨੂੰ, ਉਹ ਚੱਲ ਰਹੀ ਹੈ, ਇਹ ਟਾਈਮਿੰਗ ਦੇ ਰਹੀ ਹੈ।